ਇਹਦਾ ਸਕੈਨਰ ਇਹ ਆਹ ਦੇਖੋ ਜੀ, ਲਓ ਜੀ, ਆ ਮਹਾਰਾਜਾ ਕੰਪਨੀ ਦਾ ਵੈਬਸਾਈਟ ਸਾਰੀ ਖੁੱਲ੍ਹ ਗਈ ਆ। ਇਹਦੇ ਵਿੱਚ ਜਿੰਨਾ ਵੀ ਕੁਰਸੀ ਦੇ ਮਾਡਲ ਹੈਗੇ ਆ, ਸਾਰੇ ਮਾਡਲ ਆ ਜਾਂਦੇ ਆ। ਕੱਲੀ ਕੁਰਸੀ ਤੇ ਆ ਜਸਪੀ ਦਿਖਾ ਦੇ, ਲੋਗੋ ਲੱਗਾ। ਕੱਲੀ ਕੱਲੀ ਕੁਰਸੀ ਦੇ ਵਿੱਚ ਲੋਗੋ ਲੱਗਾ ਹੋਊਗਾ ਕੰਪਨੀ ਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਕੁਰਸੀਆਂ ਆਪਣੇ ਕੋਲ ਆ ਗਈਆਂ ਰੀਜਨਲ ਮਹਾਰਾਜਾ ਦੀਆਂ। ਮਹਾਰਾਜਾ ਦੀ ਕੁਰਸੀ ਦੇ ਵਿੱਚ ਮਾਡਲ ਆਪਣੇ ਕੋਲੇ ਸਾਰੇ ਅਲੱਗ-ਅਲੱਗ ਪਏ ਆ। ਇੱਕ ਵਾਰ ਨਿਗਾਹ ਮਰਾ ਦੇ ਤੇ ਫਿਰ ਆਪਾਂ ਇਹ ਜਾਣਕਾਰੀ ਦਿੰਨੇ ਆ ਵੀ ਇਹਦੇ ਵਿੱਚ ਕੀ ਕੀ ਖਾਸੀਅਤ ਆ ਮਹਾਰਾਜ ਦੇ ਵਿੱਚ। ਤੇ ਐਵਰੋ ਦੀ ਕੁਰਸੀ ਆ ਗਈ ਆਪਣੇ ਕੋਲੇ ਨਵੀਂ। ਇਹਦੇ ਵਿੱਚ ਇਹ ਆ ਗਈ ਜੀ ਮੋਢਾ ਕੁਰਸੀ। ਇਹ ਖੁੱਲ੍ਹਾ ਮਾਡਲ ਹੁੰਦਾ, ਮੰਨ ਲਓ ਭਾਰਾ ਬੰਦਾ ਵੀ ਹੋਵੇ ਉਹ ਵੀ ਬਹਿ ਸਕਦਾ। ਤੇ ਮਹਾਰਾਜਾ ਦਾ ਸਾਰਾ ਲੋਗੋ ਲੱਗਾ ਉੱਪਰ, ਰੀਜਨਲ ਕੁਰਸੀ ਹੋਊਗੀ। ਤੇ ਬਾਕੀ ਇਹਦੇ ਜੋ ਇਹਦਾ ਕੰਪਨੀ ਦਾ ਮਹਾਰਾਜਾ ਦਾ ਸਕੈਨਰ ਆ, ਉਹ ਵੀ ਤੁਹਾਨੂੰ ਅਸੀਂ ਸਕੈਨਰ ਕਰਕੇ ਵਿਖਾਵਾਂਗੇ। ਇੱਕ ਇਹਦੇ ਵਿੱਚ ਆਹ ਮਾਡਲ ਆ ਗਿਆ, ਬਹੁਤ ਵਧੀਆ ਡਿਜ਼ਾਈਨ ਦੇ ਵਿੱਚ। ਤੇ ਕੁਰਸੀ ਦੀ ਸਫਾਈ ਵੇਖੋ ਤੁਸੀਂ, ਫੁੱਲ ਗਰੰਟੀ ਵਾਲੀਆਂ ਕੁਰਸੀਆਂ ਮਹਾਰਾਜਾ ਕੰਪਨੀ ਦੀਆਂ। ਤੇ ਇਹਦਾ ਤੁਹਾਨੂੰ ਸਕੈਨਰ ਵੀ ਅਸੀਂ ਸਕੈਨ ਕਰਕੇ ਦਿਖਾਉਣੇ ਆ ਗਰੰਟੀ। ਇੱਕ ਆਹ ਮਾਡਲ ਆ ਗਿਆ ਜੀ 3 ਸਾਲ ਦੀ ਗਰੰਟੀ ਦੇ ਵਿੱਚ। ਤੇ ਕੱਲੀ ਕੁਰਸੀ ਤੇ ਆ ਜਸਪੀ ਦਿਖਾ ਦੇ, ਲੋਗੋ ਲੱਗਾ। ਕੱਲੀ ਕੱਲੀ ਕੁਰਸੀ ਦੇ ਵਿੱਚ ਲੋਗੋ ਲੱਗਾ ਹੋਊਗਾ ਕੰਪਨੀ ਦਾ। ਇਹ ਰੀਜਨਲ ਦੀ ਨਿਸ਼ਾਨੀ ਆ। ਤੇ ਰੀਜਨਲ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਵੀ ਕੀ ਇਹਦੀ ਖਾਸੀਅਤ ਹੁੰਦੀ ਕੁਰਸੀ ਦੀ। ਤੇ ਇੱਕ ਮਾਡਲ ਇਹਦੇ ਵਿੱਚ ਆ ਗਿਆ ਜੀ, ਇਹ ਲਗਜ਼ਰੀ ਮਾਡਲ ਆ ਗਿਆ। ਜਿਸ ਤਰ੍ਹਾਂ ਆਪਾਂ ਪਹਿਲਾਂ ਮਾਡਲ ਚੱਲਦੇ ਸੀ ਡੀਲਕਸ ਮਾਡਲ, ਉਹਦੇ ਵਿੱਚ ਆ ਗਿਆ। ਜਾਲੀ ਲੱਗੀ ਥੱਲੇ, ਮੰਨ ਲਓ ਜਿਵੇਂ ਗਰਮੀ ਆ, ਥੱਲੇ ਵੀ ਜਾਲੀ ਆ, ਉੱਪਰ ਵੀ ਜਾਲੀ ਆ। ਇਹਦੇ ਵਿੱਚ ਜਿਵੇਂ ਬਹਿਣਾ ਆਪਾਂ ਗਰਮੀ 'ਚ ਮੁੜਕਾ ਨਹੀਂ ਆਉਂਦਾ ਕੁਰਸੀ ਦੇ ਵਿੱਚ। ਤੇ ਇਹ ਮਹਾਰਾਜਾ ਕੰਪਨੀ ਦਾ। ਇਹਦੇ ਵਿੱਚ ਤੁਹਾਨੂੰ ਹੁਣ ਆਪਾਂ ਖੋਲ੍ਹ ਕੇ ਦਿਖਾਉਣੇ ਆ ਇਹਦਾ ਸਕੈਨਰ। ਇਹ ਆਹ ਦੇਖੋ ਜੀ, ਲਓ ਜੀ, ਆ ਮਹਾਰਾਜਾ ਕੰਪਨੀ ਦਾ ਵੈਬਸਾਈਟ ਸਾਰੀ ਖੁੱਲ੍ਹ ਗਈ ਆ। ਇਹਦੇ ਵਿੱਚ ਜਿੰਨਾ ਵੀ ਕੁਰਸੀ ਦੇ ਮਾਡਲ ਹੈਗੇ ਆ, ਸਾਰੇ ਮਾਡਲ ਆ ਜਾਂਦੇ ਆ। ਅਲੱਗ-ਅਲੱਗ ਇਹਨਾਂ ਦੇ ਜੋ ਪ੍ਰਾਈਜ਼ ਹੈਗੇ ਆ ਜਾਂ ਅਲੱਗ-ਅਲੱਗ ਡਿਜ਼ਾਈਨ ਹੈਗੇ ਆ, ਸਾਰੇ ਮਾਡਲ ਆ ਜਾਂਦੇ ਆ। ਐਵਰੋ ਦੇ ਵਿੱਚ ਆ ਗਿਆ, ਸੌਰੀ, ਐਵਰੋ ਦਾ ਮਾਡਲ ਆ ਗਿਆ, ਐਵਰੋ ਫਰਨੀਚਰ। ਇਹ ਵੀ ਸੋਨੂ ਸੂਦ ਦੀ ਫੋਟੋ ਲੱਗੀ ਆ, ਇਹ ਵੀ ਬ੍ਰਾਂਡ ਆ। ਆ ਦੇਖੋ, ਰਜਿਸਟਰਡ ਕੰਪਨੀ ਆ, ਇਹ ਵੀ ਸਾਰਾ ਬ੍ਰਾਂਡ ਆ। ਗਾਰੰਟੀ 3 ਸਾਲ ਦੀ ਮਿਲੂ ਕੁਰਸੀ ਦੀ, ਜਿਹੜੀ ਵੀ ਲੈਣੀ ਆ। ਆਹ ਆ ਗਿਆ ਆਪਣਾ ਚੌੜੀ ਫੱਟੀ ਦੇ ਵਿੱਚ, ਇਹ ਵੀ ਐਵਰੋ ਦਾ ਮਾਡਲ ਆ ਗਿਆ। ਇਹ ਸਾਰੇ ਨਵੇਂ, ਜਿੰਨੇ ਨਵੇਂ ਆਪਣੇ ਕੋਲੇ ਮਾਡਲ ਆਏ ਆ ਨਿਊ ਦੇ ਵਿੱਚ, ਤੇ ਇਹਦੀ ਵੀ ਗਾਰੰਟੀ ਤੁਹਾਨੂੰ ਦਿਖਾਉਣੇ ਆ। ਆਹ ਦਿਖਾਓ ਇੱਥੇ, 3 ਸਾਲ ਦੀ ਗਾਰੰਟੀ ਹੋਊ ਕੁਰਸੀ ਦੀ। ਟੁੱਟ ਜੇ ਕੁਰਸੀ, ਨਵੀਂ ਮਿਲੂਗੀ ਵਾਪਸ 3 ਸਾਲਾਂ ਬਾਅਦ। ਇੱਕ ਮਾਡਲ ਆਪਣੇ ਕੋਲੇ ਆ ਗਿਆ, ਇਹ ਵੀ 3 ਸਾਲ ਦੀ ਗਾਰੰਟੀ ਹੈ। ਸਾਰੇ ਮਾਡਲ ਨਿਊ ਆਪਣੇ ਕੋਲੇ ਆਏ ਆ। ਤੇ ਇਹ ਤੁਸੀਂ ਪਹੁੰਚਣਾ ਕਿੱਥੇ ਆ ਜੀ? ਸੁਖਜੀਤ ਫਰਨੀਚਰ ਸ਼ੋਰੂਮ, ਜੀਰਾ ਰੋਡ, ਕੋਟ ਈਸੇ ਖਾਂ, ਤੇ ਸਾਹਮਣੇ ਪੈਂਦਾ ਆਪਣੇ ਜੀਐਮ ਪੈਲਸ। ਤੇ ਨਵੇਂ ਨਵੇਂ ਮਾਡਲਾਂ ਦੇ ਵਿੱਚ ਨਵਾਂ ਨਵਾਂ ਫਰਨੀਚਰ ਖਰੀਦਣ ਵਾਸਤੇ ਇੱਕ ਵਾਰ ਦਰਸ਼ਨ ਜ਼ਰੂਰ ਦਿਓ। ਤੇ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਨਾ, ਲਾਈਕ ਕਮੈਂਟ ਕਰਨਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਇਸ ਤੋਂ ਇਲਾਵਾ ਆਪਣੇ ਕੋਲੇ ਬਜਾਜ ਫਾਈਨੈਂਸ ਵੀ ਤੁਸੀਂ ਕਰਾ ਸਕਦੇ ਹੋ। ਉਸ ਤੇ ਤੁਸੀਂ ਆਸਾਨ ਕਿਸ਼ਤਾਂ ਰਾਹੀਂ ਕੋਈ ਵੀ ਫਰਨੀਚਰ ਦਾ ਸਮਾਨ ਖਰੀਦ ਸਕਦੇ ਹੋ, ਜਿਸ ਤਰ੍ਹਾਂ ਬੈੱਡ, ਸੋਫੇ, ਗੱਦੇ, ਅਲਮਾਰੀਆਂ, ਡਾਈਨਿੰਗ ਟੇਬਲ ਆਦਿ, ਕੁਰਸੀਆਂ, ਹਰ ਚੀਜ਼ ਤੁਸੀਂ ਉਹ ਤੋਂ ਖਰੀਦ ਸਕਦੇ ਹੋ ਬਜਾਜ ਫਾਈਨੈਂਸ ਤੇ। ਇਸ ਤੋਂ ਇਲਾਵਾ ਕ੍ਰੈਡਿਟ ਕਾਰਡ ਰਾਹੀਂ ਵੀ ਤੁਸੀਂ ਆਪਣੇ ਕੋਲੋਂ ਆਸਾਨ ਕਿਸ਼ਤਾਂ ਰਾਹੀਂ ਇੰਸਟਾਲਮੈਂਟ ਕਰਾ ਸਕਦੇ ਹੋ। ਵਧੀਆ ਸਹੂਲਤ ਲੈਣ ਵਾਸਤੇ ਤੁਸੀਂ ਪਹੁੰਚਣਾ ਸੁਖਜੀਤ ਫਰਨੀਚਰ ਸ਼ੋਰੂਮ, ਜੀਰਾ ਰੋਡ, ਕੋਟ ਈਸੇ ਖਾਂ। ਵੀਡੀਓ ਵੇਖਣ ਵਾਸਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।